ਇਹੀ ਕਿਚਨਾਂ ਚਾਰ ਚਾਰ ਪੰਜ ਪੰਜ ਲੱਖ ਰੁਪਏ ਦੇ ਵਿਕਦੇ ਸੀ।
ਅੱਛਾ,
ਮੈਂ ਆਪ ਖੁਦ ਤੁਹਾਨੂੰ ਬੰਦਿਆਂ ਨਾਲ ਵੀ ਗੱਲ ਕਰਾ ਦੂੰ, ਸਾਡੇ ਕਸਟਮਰ ਵੀ ਜਿਹੜੇ ਪੰਜ ਪੰਜ ਲੱਖ ਰੁਪਏ ਦੀ ਕਿਚਨ ਪੁੱਛ ਕੇ ਆਏ ਸੀ, ਮੈਂ ਡੇਢ ਲੱਖ ਦੋ ਲੱਖ ਰੁਪਏ ਦੇ ਵਿੱਚ ਉਹਨਾਂ ਦੀ ਕਿਚਨ ਲਾ ਕੇ ਆਇਆ ਹੋਇਆ। ਅੱਜ ਕੱਲ੍ਹ ਇਹ ਨਵੀਂ ਆਈਟਮ ਹੈ।
ਇਹਨੂੰ ਸ਼ਟਰ ਬੋਲਦੇ ਆ।
ਹਾਂ, ਇਹਨੂੰ ਗਲਾਸ ਸ਼ਟਰ ਕਹਿੰਦੇ ਨੇ। ਇੱਕ ਪੀਵੀਸੀ ਸ਼ਟਰ ਹੁੰਦਾ, ਇੱਕ ਗਲਾਸ ਹੁੰਦਾ, ਥੋੜ੍ਹਾ ਜਿਹਾ ਮਹਿੰਗਾ ਹੁੰਦਾ।
ਅੱਛਾ,
ਆਪਾਂ ਆਏ ਗਏ ਵਾਸਤੇ ਭਾਂਡੇ ਕੱਢਦੇ ਹਾਂ ਜਦੋਂ, ਮਹਿੰਗੇ ਭਾਂਡੇ ਕਹਿ ਦਿੰਦੇ ਆਪਾਂ ਜਿਹਨੂੰ, ਡਿਨਰ ਸੈੱਟ ਵਗੈਰਾ, ਉਹਦੇ ਵਾਸਤੇ ਇਹ ਡਿਸਪਲੇ ਵਾਸਤੇ ਚੀਜ਼ਾਂ ਆ ਗਈਆਂ ਇਹਦੇ ਵਿੱਚ। ਜਿਹੜੀ ਵੀ ਅਸੀਂ ਕਿਚਨ ਦਾ ਆਰਡਰ ਫੜਦੇ ਹਾਂ ਜਾਂ ਕਿਚਨ ਨੂੰ ਕੰਪਲੀਟ ਕਰਕੇ ਆਉਂਦੇ ਹਾਂ, ਕੋਈ ਵੀ ਕਿਚਨ ਲੋਕਲ, ਮੰਨ ਲਓ ਵੀ ਲੋਕਲ ਐਟਮ ਨਹੀਂ ਲਾਉਂਦੇ ਇਹਦੇ ਵਿੱਚ।
ਠੀਕ ਆ।
ਕਿਚਨ ਨੂੰ ਸਿੱਲ ਨਾਲ ਕੋਈ ਪ੍ਰੋਬਲਮ ਆ ਜੇ, ਸਿਉਂਖ ਨਾਲ ਆ ਜੇ, ਅੱਗ ਵੀ ਨਹੀਂ ਇਹਨੂੰ ਮਟੀਰੀਅਲ ਨੂੰ ਲੱਗਦੀ ਹੈਗੀ ਤੇ ਵਾਟਰਪ੍ਰੂਫ ਫੁੱਲ ਹੈ ਇਹ। ਹਰ ਇੱਕ ਚੀਜ਼ ਮੰਨ ਲਓ ਵੀ ਇਹਦੇ ਵਿੱਚ ਮਟੀਰੀਅਲ ਦੇ ਵਿੱਚ ਪੂਰੀ ਸੌ ਦਾ ਸੌ ਪਰਸੈਂਟ ਚੀਜ਼ਾਂ ਨੇ। ਇਹ ਚੀਜ਼ਾਂ ਜੀ ਨਵੀਆਂ ਨੇ ਅੱਜ ਕੱਲ੍ਹ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਮੈਂ ਦੇਖਿਆ ਜ਼ਿਆਦਾਤਰ।
ਹਾਂ,
ਅਸੀਂ ਆਹ ਲਾ ਕੇ ਦੇਵਾਂਗੇ ਜੀ, ਇੱਕ ਲਿਸਟ ਬਣਾ ਰੱਖਿਆ, ਮੈਨੂ ਕਾਰਡ ਬਣਾ ਰੱਖਿਆ ਵੀ ਇਹਦੇ ਇੰਨੇ ਪੈਸੇ ਨੇ, ਇਹਦੇ ਇੰਨੇ ਪੈਸੇ ਨੇ। ਸਾਡਾ ਸਿੱਧਾ ਜੱਟ ਸੌਦਾ ਹੁੰਦਾ ਵੀ ਭਾਈ ਅਸੀਂ ਤੇਰੇ ਤੋਂ ਰੁਪਈਏ ਇੰਨੇ ਲਵਾਂਗੇ, ਤੇਰੇ ਸਾਰਾ ਕੁਝ ਹੀ ਲਾਇਆ ਆਵਾਂਗੇ। ਹਰ ਇੱਕ ਚੀਜ਼ ਜਿੰਨੀਆਂ ਵੀ ਲਾਉਂਦੇ ਆ, ਟੈਂਡਮ ਹੋ ਗਏ ਚਾਰ ਇੰਚੀ, ਛੇ ਇੰਚੀ, ਅੱਠ ਇੰਚੀ, ਦਸ ਇੰਚੀ, ਜਿਵੇਂ ਆਪਣਾ ਮੈਜਿਕ ਕਾਰਨਰ ਹੋ ਗਿਆ, ਐਸ ਕਾਰਨਰ ਹੋ ਗਿਆ, ਹਰ ਇੱਕ ਚੀਜ਼ਾਂ ਵਧੀਆ ਵਧੀਆ ਕੁਆਲਿਟੀਆਂ ਦੀਆਂ ਵਰਤਣ ਲੱਗ ਗਏ ਜੀ ਆਪਾਂ ਹਰ ਇੱਕ।
ਇੱਕ ਬੰਦਾ ਤਾਂ ਆਪਦੇ ਘਰੇ ਮਿਸਤਰੀ ਲਾ ਕੇ ਬਣਾਉਂਦਾ, ਠੀਕ ਹੈ।
ਹਾਂਜੀ,
ਇੱਕ ਮੰਨ ਲਓ ਤੁਹਾਡੇ ਤੋਂ ਸਿੱਧਾ ਕਿਚਨ ਤਿਆਰ ਕਰਾਉਂਦਾ, ਕਿੰਨੇ ਕੁ ਰੁਪਏ ਦਾ ਫਰਕ ਪੈ ਜਾਂਦਾ, ਕਿੰਨੇ ਕਿੰਨੇ ਪਰਸੈਂਟ ਦਾ ਮਤਲਬ? ਤੇ ਇਹਨੂੰ ਕੀ ਕਹਿੰਦੇ ਆ ਯਾਰ ਆਹ ਚੀਜ਼ ਨੂੰ, ਜਿਹੜੇ ਆ ਖੁੱਲਦੀ ਬੜੀ ਘੈਂਟ ਆ ਤਾਂ ਯਾਰ ਸਿਸਟਮ।
ਇਹ ਫਲਿੱਪਟਰਾਈਟ ਨੇ ਜੀ ਅੱਜ ਕੱਲ੍ਹ ਥੋੜ੍ਹੀ ਜਿਹੀ ਨਵੇਂ ਟ੍ਰੈਂਡ 'ਚ, ਜਿਵੇਂ ਮਾਡਰਨ ਕਿਚਨ ਕਹਿੰਦੇ ਨੇ, ਇਹਨੂੰ ਹੀ ਮਾਡਰਨ ਕਿਚਨ ਕਹਿੰਦੇ ਨੇ।
ਅੱਛਾ, ਆਹ ਚੀਜ਼ ਨੇ ਰੌਲਾ ਪਾਇਆ, ਕਹਿੰਦੇ ਜਿਹੜੀਆਂ ਪੁਰਾਣੀਆਂ ਰਸੋਈਆਂ ਹੁਣ ਲੋਕ ਢਾਹ ਕੇ ਨਵੀਆਂ ਪਾਉਣ ਲੱਗੇ ਨਾ,
ਪਰ ਹੁਣ ਆਪਾਂ ਨੇ ਇਹ ਚੀਜ਼ ਕਰ ਲਈ ਵੀ ਰੇਟ ਬਿਲਕੁਲ ਜੈਨੂਅਨ ਤੋਂ ਜੈਨੂਅਨ ਰੱਖਣੇ ਆ, ਜਿੱਥੇ ਮਰਜ਼ੀ ਪਤਾ ਕਰਕੇ ਆ ਜਾਓ, ਅੱਧ ਦਾ ਰੇਟ ਦਾ ਫਰਕ ਪਾ ਦਾਂਗੇ।
ਇਹ ਇਹੋ ਜਿਹਾ ਕਿਚਨ ਬਣਾਉਂਦੇ ਆ ਵੀ ਇੰਨਾ ਫਲੈਕਸੀਬਲ ਆ, ਇਹਨੂੰ ਖਿੱਚ ਕੇ ਭਾਵੇਂ ਅੱਗੇ ਕਰ ਲਓ, ਪਿੱਛੇ ਕਰ ਲਓ, ਲੈ ਜਾਓ ਜਿੱਥੇ ਮਰਜ਼ੀ। ਫਿਰ ਤਾਂ ਮਤਲਬ ਕਿ ਚੇਂਜ ਵੀ ਕਰ ਦੇਗਾ ਪੈਟਰਨ ਸਾਰਾ ਸਾਰਾ ਜਦੋਂ ਜੀ ਕੀਤਾ ਹੈ।
ਹਾਂ ਹਾਂ ਹਾਂ, ਹੁਣ ਆਪਾਂ ਨੇ ਚੇਂਜ ਹੀ ਕੀਤਾ ਇਹ। ਜਦੋਂ ਤੁਸੀਂ ਪਲਾਸਟਰ ਕਰਨੀ ਹੈ ਕੋਠੀ, ਉਸ ਤੋਂ ਪਹਿਲਾਂ ਸਾਤੋਂ ਮੇਜਰਮੈਂਟ ਕਰਵਾ ਲਓ।
ਠੀਕ ਹੈ,
ਤੁਹਾਡੇ ਘੱਟੋ ਘੱਟ ਐ ਮੰਨ ਕੇ ਚੱਲੋ ਵੀ ਅਸੀਂ ਬਾਹਲਾ ਨਹੀਂ ਕਹਿੰਦਾ, ਵੀਹ ਤੀਹ ਹਜ਼ਾਰ ਰੁਪਏ ਤਾਂ ਉਹਦੀ ਫਾਇਦਾ ਕਰਿਆ ਆਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਪਹੁੰਚਿਆ ਲੌਂਗੋਵਾਲ ਚ। ਲੌਂਗੋਵਾਲ ਤੁਹਾਨੂੰ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਕਿਚਨ ਤਿਆਰ ਕਰਦੇ ਆ ਵਿਸ਼ਾਲ ਵੁੱਡ ਵਰਕਸ ਵਾਲੇ। ਅੱਜ ਉਹਨਾਂ ਕੋਲ ਦੁਬਾਰਾ ਆਇਆ। ਜਿਹੜਾ ਪਿਛਲਾ ਕਿਚਨ ਸੀਗਾ, ਇਹਨਾਂ ਨੇ ਸੌ ਕਿਚਨ ਤਿਆਰ ਕਰਕੇ ਜਿਹੜਾ ਪੰਜਾਬ ਦੇ ਵਿੱਚ ਦੇ ਚੁੱਕਿਆ, ਬੜੇ ਘੱਟ ਰੇਟਾਂ ਦੇ ਵਿੱਚ ਤੇ ਬੜੇ ਘੱਟ ਸਮੇਂ ਦੇ ਵਿੱਚ। ਵਿਸ਼ਾਲ, ਅੱਜ ਕੀ ਨਵਾਂ ਲੈ ਕੇ ਆ ਬਾਈ?
ਸਾਡੀ ਸੌ ਕਿਚਨ ਕੰਪਲੀਟ ਹੋ ਗਈ ਜੀ। ਹੁਣ ਜਿਹੜਾ ਸੈਟਅਪ ਸੀ ਪਹਿਲਾਂ ਵਾਲੀ ਵੀਡੀਓ ਨਾਲ ਸਾਰਾ ਚੇਂਜ ਕਰਤਾ।
ਓਕੇ,
ਜਿਸ ਹਿਸਾਬ ਨਾਲ ਲੋਕਾਂ ਦੀ ਰਿਕੁਆਇਰਮੈਂਟ ਸੀ, ਜਿਸ ਹਿਸਾਬ ਨਾਲ ਲੋਕ ਮਤਲਬ ਇਹ ਚੀਜ਼ ਮੰਗ ਰਹੇ ਸੀ, ਸਾਰੀ ਤਕਰੀਬਨ ਇਹ ਲੋਕਾਂ ਦੀ ਪਸੰਦ ਹੀ ਉਰੇ ਲਾਤੀ ਜੀ।
ਕੀ ਕੀ ਚੇਂਜ ਆ ਨਵਾਂ ਇਹਦੇ ਚ
ਜਿਹੜੀਆਂ ਜਿਹੜੀਆਂ ਚੀਜ਼ਾਂ ਜਿਵੇਂ ਵਿਕਰ ਬਾਸਕਟ ਹੋ ਗਈ, ਆਪਣੇ ਫਲਿੱਪਟਰਾਈਟ ਹੋ ਗਏ, ਹਰ ਇੱਕ ਚੀਜ਼ ਵਧੀਆ ਕੁਆਲਿਟੀ ਦੀ, ਮਾੜੀ ਕੁਆਲਿਟੀ ਕੋਈ ਨਹੀਂ ਲਵਾਉਂਦਾ ਜੀ ਅੱਜ ਕੱਲ੍ਹ।
ਤੇ ਇਹਦੀ ਗਾਰੰਟੀ ਕਿੰਨਾ ਚਿਰ ਦੀ ਆ ਮੰਨ ਲਓ ਆਪਣੀ?
ਇਹਦੀ ਗਾਰੰਟੀ ਲਾਈਫ ਟਾਈਮ ਜੀ।
ਲਾਈਫ ਟਾਈਮ ਦਾ ਮਤਲਬ ਕਿ ਜੇ ਇੱਕ ਵਾਰੀ ਲਵਾਓਗੇ ਤਾਂ ਪੂਰੀ ਉਮਰ ਰਿਪੇਅਰ ਤੁਹਾਡੀ।
ਕਦੇ ਵੀ ਤੁਹਾਡੀ ਕਿਚਨ ਨੂੰ ਸਿੱਲ ਨਾਲ ਕੋਈ ਪ੍ਰੋਬਲਮ ਆ ਜੇ, ਸਿਉਂਖ ਨਾਲ ਆ ਜੇ, ਅੱਗ ਵੀ ਨਹੀਂ ਇਹਨੂੰ ਮਟੀਰੀਅਲ ਨੂੰ ਲੱਗਦੀ ਹੈਗੀ ਤੇ ਵਾਟਰਪ੍ਰੂਫ ਪੁੱਲ ਹੈ ਇਹ। ਹਰ ਇੱਕ ਚੀਜ਼ ਮੰਨ ਲਓ ਵੀ ਇਹਦੇ ਵਿੱਚ ਮਟੀਰੀਅਲ ਦੇ ਵਿੱਚ ਪੂਰੀ ਸੌ ਦਾ ਸੌ ਪਰਸੈਂਟ ਚੀਜ਼ਾਂ ਨੇ।
ਮਤਲਬ ਇਹ ਕਹਿਣਾ ਵੀ ਨਾ ਇਹ ਅੱਗ ਨਾ ਸੜੇ ਤੇ ਨਾ ਇਹ ਪਾਣੀ ਨਾ ਗਲੇ।
ਨਹੀਂ, ਪਾਣੀ ਨਾਲ ਗਲੇ ਜੀ।
ਲਓ ਵੀ ਫਿਰ ਦਿਖਾ ਮਾੜਾ ਜਿਹਾ ਇਹਦੇ ਚ ਜਿਹੜਾ ਹੈਗਾ ਸਾਰੀਆਂ ਚੀਜ਼ਾਂ ਬਾਰੇ।
ਹਰ ਇੱਕ ਚੀਜ਼ ਜਿੰਨੀਆਂ ਵੀ ਲਾਉਂਦੇ ਆ, ਟੈਂਡਮ ਹੋ ਗਏ, ਚਾਰ ਇੰਚੀ, ਛੇ ਇੰਚੀ, ਅੱਠ ਇੰਚੀ, ਦਸ ਇੰਚੀ, ਜਿਵੇਂ ਆਪਣਾ ਮੈਜਿਕ ਕਾਰਨਰ ਹੋ ਗਿਆ, ਐਸ ਕਾਰਨਰ ਹੋ ਗਿਆ, ਹਰ ਇੱਕ ਚੀਜ਼ਾਂ ਵਧੀਆ ਵਧੀਆ ਕੁਆਲਿਟੀਆਂ ਦੀਆਂ ਵਰਤਣ ਲੱਗ ਗਏ ਜੀ ਆਪਾਂ ਹਰ ਇੱਕ ਚੀਜ਼।
ਨਹੀਂ, ਇਹਦੇ 'ਚ ਮੰਨ ਲਓ ਕੋਈ ਜਿਹੜਾ ਹੈ ਖਾਸ ਕੰਪਨੀਆਂ ਮੈਂਸ਼ਨ ਕਰ ਸਕਦੇ ਹੋ ਜਾਂ ਤੁਹਾਡਾ ਆਪਦਾ ਹੀ ਹੈ ਸਾਰਾ ਇਹ?
ਕੰਪਨੀ ਜਿਵੇਂ ਦੋ ਚਾਰ ਕੰਪਨੀਆਂ ਦਾ ਆਪਾਂ ਨਾਮ ਲੈ ਦਿੰਦੇ, ਜਿਵੇਂ ਹੈਟਿਕ ਹੋ ਗਈ, ਫਲੂਟ ਹੋ ਗਈ, ਮੰਨ ਲਓ ਵੀ ਵਧੀਆ ਬ੍ਰਾਂਡ ਕੰਪਨੀਆਂ। ਲੋਕਲ ਕੋਈ ਵੀ ਜਿਹੜੀ ਵੀ ਅਸੀਂ ਕਿਚਨ ਦਾ ਆਰਡਰ ਫੜਦੇ ਹਾਂ ਜਾਂ ਕਿਚਨ ਨੂੰ ਕੰਪਲੀਟ ਕਰਕੇ ਆਉਂਦੇ, ਕੋਈ ਵੀ ਕਿਚਨ ਲੋਕਲ ਮੰਨ ਲਓ ਵੀ ਲੋਕਲ ਐਟਮ ਨਹੀਂ ਲਾਉਂਦੇ ਇਹਦੇ ਵਿੱਚ।
ਓਕੇ, ਠੀਕ ਆ। ਮੰਨ ਲਓ ਜਦੋਂ ਆਪਾਂ ਤੁਹਾਨੂੰ ਨਾਲ ਨਾਲ ਆਪਾਂ ਪੁੱਛੀ ਜਾਣਾ, ਨਾਲ ਨਾਲ ਤੁਸੀਂ ਦੱਸੀ ਜਾਣਾ। ਫਾਰ ਐਗਜ਼ਾਮਪਲ ਤੁਹਾਡੇ ਨਾਲ ਕੰਟੈਕਟ ਕਰਦਾ ਇੱਕ ਬੰਦਾ ਤਾਂ ਆਪਦੇ ਘਰੇ ਮਿਸਤਰੀ ਲਾ ਕੇ ਬਣਾਉਂਦਾ, ਠੀਕ ਹੈ, ਇੱਕ ਮੰਨ ਲਓ ਤੁਹਾਡੇ ਤੋਂ ਸਿੱਧਾ ਕਿਚਨ ਤਿਆਰ ਕਰਾਉਂਦਾ, ਕਿੰਨੇ ਕੁ ਰੁਪਏ ਦਾ ਫਰਕ ਪੈ ਜਾਂਦਾ, ਕਿੰਨੇ ਕਿੰਨੇ ਪਰਸੈਂਟ ਦਾ ਮਤਲਬ ਆਪਾਂ?
ਹਾਂਜੀ, ਸਾਡਾ ਜਿਹੜਾ ਕੰਮ ਹੁੰਦਾ ਹੈ ਸਸਤਾ ਹੀ ਹੁੰਦਾ, ਮੰਨ ਲਓ ਵੀ ਕੁਆਲਿਟੀ ਵਧੀਆ ਔਰ ਰੇਟ ਬਹੁਤ ਜੈਨੂਅਨ।
ਜੀ?
ਇਹਦੇ ਵਿੱਚ ਕੀ ਹੁੰਦਾ ਜੀ, ਜਿਵੇਂ ਹੁਣ ਇਹ ਪਹਿਲਾਂ ਕੀ ਸੀ, ਇਹੀ ਕਿਚਨਾਂ ਚਾਰ ਚਾਰ ਪੰਜ ਪੰਜ ਲੱਖ ਰੁਪਏ ਦੇ ਵਿਕਦੇ ਸੀ।
ਅੱਛਾ,
ਮੈਂ ਆਪ ਖੁਦ ਤੁਹਾਨੂੰ ਬੰਦਿਆਂ ਨਾਲ ਵੀ ਗੱਲ ਕਰਾਂ ਦੂੰ, ਸਾਡੇ ਕਸਟਮਰ ਵੀ ਜਿਹੜੇ ਪੰਜ ਪੰਜ ਲੱਖ ਰੁਪਏ ਦੀ ਕਿਚਨ ਪੁੱਛ ਗਏ ਸੀ, ਮੈਂ ਡੇਢ ਲੱਖ ਦੋ ਲੱਖ ਰੁਪਏ ਦੇ ਵਿੱਚ ਉਹਨਾਂ ਦੀ ਕਿਚਨ ਲਾ ਕੇ ਆਇਆ ਹੋਇਆ।
ਮਤਲਬ ਕਿ ਆਪਾਂ ਕਹੀਏ ਚਾਲੀ ਪਰਸੈਂਟ ਦੇ ਵਿੱਚ ਸੱਠ ਪਰਸੈਂਟ ਆਪਾਂ ਕਹੀਏ ਰਿਆਇਤ ਆ ਇੱਕ ਤਰ੍ਹਾਂ ਦੀ।
ਹਾਂ, ਔਰ ਕੋਈ ਵੀ ਚੀਜ਼ ਇਹੋ ਜਿਹੀ ਹੈ ਨਹੀਂ ਜਿਹੜੀ ਆਪਾਂ ਕਸਟਮਰ ਨੂੰ ਨਾ ਲਾ ਕੇ ਦਈਏ।
ਅੱਛਾ, ਤੇ ਇਹਨੂੰ ਕੀ ਕਹਿੰਦੇ ਆ ਬਾਈ?
ਦੂਸ ਇਹ ਸ਼ਟਰ ਹੈ ਜੀ, ਅੱਜ ਕੱਲ੍ਹ ਇਹ ਨਵੀਂ ਆਈਟਮ ਹੈ।
ਇਹਦਾ ਬੜਾ ਯਾਰ, ਇਹਨੂੰ ਸ਼ਟਰ ਬੋਲਦੇ ਆ।
ਹਾਂ, ਇਹਨੂੰ ਗਲਾਸ ਸ਼ਟਰ ਕਹਿੰਦੇ ਨੇ। ਇੱਕ ਪੀਵੀਸੀ ਸ਼ਟਰ ਹੁੰਦਾ, ਇੱਕ ਗਲਾਸ ਹੁੰਦਾ, ਇਹ ਥੋੜ੍ਹਾ ਜਿਹਾ ਮਹਿੰਗਾ ਹੁੰਦਾ।
ਅੱਛਾ, ਤੇ ਆਹਾ ਬਾਈ
ਜਿਵੇਂ ਇਹ ਦੇਖੋ ਕਰੋਕਰੀ ਅਲਮਾਰੀ ਆ ਗਈ, ਇਹਦੇ ਵਿੱਚ ਕੀ ਹੈ, ਆਪਣੇ ਜਿਹੜੇ ਆਪਾਂ ਆਏ ਗਏ ਵਾਸਤੇ ਭਾਂਡੇ ਕੱਢਦੇ ਹਾਂ ਜਦੋਂ, ਮਹਿੰਗੇ ਭਾਂਡੇ ਕਹਿ ਦਿੰਦੇ ਆਪਾਂ ਜਿਹਨੂੰ, ਡਿਨਰ ਸੈੱਟ ਵਗੈਰਾ, ਉਹਦੇ ਵਾਸਤੇ ਇਹ ਡਿਸਪਲੇ ਵਾਸਤੇ ਚੀਜ਼ਾਂ ਆ ਗਈਆਂ।
ਜੀ,
ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਕਵਰ ਹੋ ਜਾਂਦੀਆਂ ਨੇ।
ਕਿਆ ਬਾਤ। ਅਸਲ ਦੇ ਵਿੱਚ ਮੈਨੂੰ ਤਾਂ ਇਹ ਡਰਾਇੰਗ ਰੂਮ ਵੱਧ ਲੱਗਦਾ, ਰਸੋਈ ਮੈਨੂੰ ਘੱਟ ਲੱਗਦੀ ਹੈ ਹਨਾ ਅੱਜ ਕੱਲ। ਤੇ ਇੱਧਰ ਦੇਖ ਬਾਈ ਆ ਕੀ ਕੱਢਿਆ।
ਤੇ ਇੱਕ ਆ ਆਪਣੀ ਪੈਂਟਰੀ ਆ ਗਈ, ਦੇਖੋ
ਇਹਦੇ 'ਚ ਕੀ ਰੱਖਦੇ ਆ ਫਿਰ ਵੀ ਪੈਂਟਰੀ 'ਚ ਲੋਕ?
ਇਹਦੇ ਵਿੱਚ ਕੋਈ ਆਹੀ ਲੇਜ, ਕੁਰਕੁਰੇ, ਕੋਈ ਦਾਲ ਸਬਜ਼ੀ, ਮਾੜਾ ਮੋਟਾ ਕੋਈ ਜਿਵੇਂ ਮਰਜ਼ੀ ਡੇਲੀ ਯੂਜ਼ ਵਾਲੀ ਆਈਟਮ ਇਹਦੇ ਵਿੱਚ ਆਪਾਂ ਰੱਖ ਸਕਦੇ ਹਾਂ।
ਅੱਛਾ, ਉਹ ਪੈਂਟਰੀ ਦੇ ਵਿੱਚ ਵਰਤ ਕਰ ਸਕਦੇ ਆ। ਤੇ ਜਿਹੜਾ ਇੱਧਰ ਆ, ਇਹਦੇ ਨੂੰ ਖੋਲ ਕੇ ਦੇਖ ਕੇ ਬਾਈ, ਇਹਨੂੰ ਕੀ ਕਹਿੰਦੇ ਆ ਬਾਈ ਸਾਰੀ ਚੀਜ਼ ਨੂੰ?
ਇਹ ਆਪਣੇ ਆਮ ਡੈੱਡ ਖਾਨੇ ਕਹਿ ਦਿੰਦੇ ਨੇ, ਜਿਵੇਂ ਡਸਟਬਿਨ ਵਾਸਤੇ ਆ ਗਿਆ, ਸ਼ੈਂਕ ਦੇ ਨੀਚੇ ਖਾਨਾ ਹੁੰਦਾ, ਜਿਵੇਂ ਆ ਦੇਖੋ ਭਾਂਡੇ ਵਾਲਾ ਆ ਗਿਆ, ਸ਼ੈਂਕ ਵਾਲਾ ਆਪਣਾ ਯੂਟੀਪੀਟੀ ਕਹਿ ਦਿੰਦੇ ਨੇ ਇਹਨੂੰ।
ਜੀ। ਅੱਛਾ, ਰੋਟੀ ਬਿਟੀ ਕਹਿੰਦੇ ਆ। ਯਾਰ ਆ ਬੜਾ ਅਲੱਗ ਤਰੀਕੇ ਦਾ ਲਾਇਆ, ਇਹ ਕੀ ਸਿਸਟਮ ਹੈ?
ਇਹ ਚੀਜ਼ਾਂ ਜੀ ਨਵੀਆਂ ਨੇ ਅੱਜ ਕੱਲ੍ਹ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਮੈਂ ਦੇਖਿਆ ਜ਼ਿਆਦਾਤਰ।
ਹਾਂ,
ਅਸੀਂ ਆਹ ਲਾ ਕੇ ਦੇਵਾਂਗੇ ਜੀ, ਇੱਕ ਲਿਸਟ ਬਣਾ ਰੱਖਿਆ, ਮੈਨੂ ਕਾਰਡ ਬਣਾ ਰੱਖਿਆ ਵੀ ਇਹਦੇ ਇੰਨੇ ਪੈਸੇ ਨੇ, ਇਹਦੇ ਇੰਨੇ ਪੈਸੇ ਨੇ। ਸਾਡਾ ਸਿੱਧਾ ਜੱਟ ਸੌਦਾ ਹੁੰਦਾ ਵੀ ਭਾਈ ਅਸੀਂ ਤੇਰੇ ਤੋਂ ਰੁਪਈਏ ਇੰਨੇ ਲਵਾਂਗੇ, ਤੇਰੇ ਸਾਰਾ ਕੁਝ ਹੀ ਲਾ ਜਾਵਾਂਗੇ।
ਮੰਨ ਲਾ ਤੂੰ ਸਿੱਧਾ ਕਹਿਣਾ ਵੀ ਭਾਈ ਮੇਰੇ ਤੇਰੇ ਜੇ ਪਹਿਲਾਂ ਮੰਨ ਲਾ ਸਭ ਤੋਂ ਪਹਿਲਾਂ ਤੁਹਾਨੂੰ ਸਾਦਾ ਬੰਦਾ ਕਾਲ ਕਰਦਾ, ਪਹਿਲਾਂ ਤੁਸੀਂ ਐਸਟੀਮੇਟ ਦੱਸ ਦਿਓ ਕਿੰਨਾ ਹੈਗਾ, ਫਿਰ ਤੁਸੀਂ ਸਿੱਧਾ ਮਾਰਨਾ ਇਹ ਭਾਈ ਆ ਸੱਤਰ ਹਜ਼ਾਰ ਚ, ਲੱਖ ਚ, ਡੇਢ ਲੱਖ ਚ ਇੰਨੀ ਚੀਜ਼ ਇੰਨੇ ਦੀ ਲੱਗਣੀ ਹੈ, ਤੇ ਉਹਨਾਂ ਦੇ ਲਾ ਵੀ ਦਿੰਨੇ
ਹਾਂ ਹਾਂ, ਐਸਟੀਮੇਟ ਇੰਨੇ ਦੀ ਲੱਗਣੀ ਹੈ ਜੀ, ਉਹਨੇ ਦੀ ਲਾ ਕੇ ਉਹਨੇ ਜੀ ਹਰ ਇੱਕ ਉਹਦਾ। ਚਲੋ ਸੌ ਕਿਚਨ ਆਪਾਂ ਕੰਪਲੀਟ ਕੀਤੀ, ਆਪਾਂ ਵੀਡੀਓ ਪਈਆਂ ਨੇ ਸਾਡੇ ਕੋਲ, ਸਾਰਾ ਕੁਝ ਹੈ, ਮੰਨ ਲਓ ਪ੍ਰੂਫ ਹੈਗੇ ਨੇ ਵੀ ਕਿੰਨੇ ਦੀ ਕਿਚਨ ਉਹ ਪੁੱਛ ਰਹੇ ਸੀ, ਕਿੰਨੇ ਦੀ ਅਸੀਂ ਲਾਈ ਹੈ।
ਆ। ਠੀਕ ਹੈ। ਤੇ ਇਹਨੂੰ ਕੀ ਕਹਿੰਦੇ ਆ ਯਾਰ ਆਹ ਚੀਜ਼ ਨੂੰ, ਜਿਹੜੇ ਆ ਖੁੱਲਦੀ ਬੜੀ ਘੈਂਟ ਆ ਤਾਂ ਯਾਰ ਸਿਸਟਮ।
ਇਹ ਫਲਿੱਪਟ ਰਾਈਟ ਨੇ ਜੀ, ਅੱਜ ਕੱਲ੍ਹ ਥੋੜੀ ਜਿਹੀ ਨਵੇਂ ਟ੍ਰੈਂਡ 'ਚ ਜਿਵੇਂ ਮਾਡਰਨ ਕਿਚਨ ਕਹਿੰਦੇ ਨੇ, ਇਹਨੂੰ ਹੀ ਮਾਡਰਨ ਕਿਚਨ ਕਹਿੰਦੇ ਨੇ।
ਅੱਛਾ, ਆਹ ਚੀਜ਼ ਨੇ ਰੌਲਾ ਪਾਇਆ, ਕਹਿੰਦੇ ਜਿਹੜੀਆਂ ਪੁਰਾਣੀਆਂ ਰਸੋਈਆਂ ਹੁਣ ਲੋਕ ਢਾਹ ਕੇ ਨਵੀਆਂ ਪਾਉਣ ਲੱਗੇ ਨਾ, ਉਹਦਾ ਕਾਰਨ ਆਹੀ ਆ ਫਲਿੱਪ। ਕੀ ਕਹਿੰਦੇ ਆ ਫਲਿੱਪ?
ਫਲਿੱਪਟ ਰਾਈਟ, ਫਲਿੱਪਟ ਲੈਫਟ, ਇਹਨਾਂ ਦੇ ਅਲੱਗ-ਅਲੱਗ ਨਾਮ ਹੁੰਦੇ ਨੇ।
ਇਹਦੇ 'ਚ ਕੀ ਰੱਖਦੇ ਆ ਯਾਰ ਲੋਕ ਫਿਰ?
ਬਾਕੀ ਦੇਖੋ ਡੈਕੋਰੇਟ ਆਈਟਮਾਂ ਹੁੰਦੀਆਂ ਨੇ, ਜਿਵੇਂ ਘਰ ਦੇ ਵਿੱਚ ਆਪਣੇ ਇੱਕ ਦੋ ਡੈਕੋਰੇਟ ਆਈਟਮਾਂ ਹੁੰਦੀ ਨੇ ਜਿਹੜੀ ਆਪਾਂ ਵਰਤਣੀਆਂ ਕਦੇ ਹੁੰਦੀਆਂ ਨੇ, ਪਰ ਲੈਤੀਆਂ ਆਪਾਂ ਨੇ ਸ਼ੋਅ ਵਾਸਤੇ ਹੁੰਦੀਆਂ ਨੇ।
ਹਾਂ ਠੀਕ ਹੈ, ਮੰਨ ਲਾ ਪ੍ਰਭਾਵ ਪਾਉਣ ਵਾਸਤੇ ਹੈ।
ਉਹ ਚੀਜ਼ਾਂ ਇਹਦੇ ਵਿੱਚ ਪਰ ਪ੍ਰਭਾਵ ਪਾਉਣ ਵਾਸਤੇ ਆਹ ਡੈਕੋਰੇਟ ਵੀ ਹੋ ਜਾਂਦਾ ਨਾ ਆਪਣੀ ਕਿਚਨ, ਮੰਨ ਲਓ ਵੀ ਲੇਡੀਜ਼ ਵਾਸਤੇ ਮੇਨ ਕਿਚਨ ਹੀ ਹੁੰਦੀ ਹੈ।
ਠੀਕ, ਬਿਲਕੁਲ। ਦੇਖੋ ਜੇ ਘਰੇ ਬਈ ਔਰਤ ਖੁਸ਼ ਹੈ ਤਾਂ ਘਰ ਵਸਦਾ ਰਹਿੰਦਾ, ਠੀਕ ਹੈ। ਹੁਣ ਆਪਾਂ ਕਹੀਏ ਪੂਰੀ ਕੋਠੀ ਦੇ ਉੱਤੇ ਆਪਾਂ ਲੱਖਾਂ ਰੁਪਇਆ ਕਰੋੜਾਂ ਰੁਪਇਆ ਖਰਚ ਕਰ ਦੇਣ, ਜੇ ਜੇ ਕਿਚਨ ਦੇ ਵਿੱਚ ਕਿਰਸ ਕਰ ਗਏ ਨਾ ਤੇ ਫਿਰ ਲੜਾਈ ਨਹੀਂ ਮੁੱਕਣੀ ਘਰੋਂ। ਤੇ ਨਾਲੇ ਜਦੋਂ ਬੀਬੀਆਂ ਇਹੋ ਜਿਹੀਆਂ ਚੀਜ਼ਾਂ ਦੇਖਦੀਆਂ ਵੀ ਫਲਾਣੇ ਦੇ ਕਿਚਨ ਦੇ ਵਿੱਚ ਆਹ ਚੀਜ਼ ਆ, ਫਲਾਣੇ ਦੇ ਹੈ, ਤੇ ਫਿਰ ਰੌਲਾ ਤਾਂ ਪੈਣਾ ਹੀ ਪੈਣਾ। ਮੈਂ ਮਾੜਾ ਆਹ ਜਿਹੜੀਆਂ ਖਾਨੇ ਜੇ ਖੋਲ ਖੋਲ ਕੇ ਦਿਖਾ ਵੀ ਦੇਵਾਂ ਵੀ ਇਹਦੇ 'ਚ ਪਾਉਂਦੇ ਕੀ ਆ, ਹਨਾ, ਤੇ ਅਲੱਗ-ਅਲੱਗ ਚੀਜ਼ਾਂ।
ਬਾਕੀ ਹੋਰ ਹੈ ਜੀ, ਇਹਦਾ ਰੇਟ ਹੁੰਦਾ ਜਿਹੜਾ ਬਹੁਤ ਘੱਟ ਹੁੰਦਾ, ਚੀਜ਼ ਇਹ ਪੂਰੀ ਫੁੱਲ ਵਧੀਆ ਬ੍ਰਾਂਡ ਕੰਪਨੀ ਦੀ।
ਤੂੰ ਮਾੜਾ ਦੱਸ ਹੀ ਦੇ ਰੇਟ ਯਾਰ, ਰੇਟ ਦਾ ਰੌਲਾ ਪਾਇਆ ਨਾ ਪਿਛਲੀ ਵਾਰੀ ਅੱਧੇ ਕਹਿੰਦੇ ਵੀ ਭਾਈ ਅਸੀਂ ਗਏ ਸੀ ਚਾਲੀ ਹਜ਼ਾਰ ਵਾਲੇ ਵੇਲੇ ਆਏ ਨਹੀਂ, ਜਿਹੜੀਆਂ ਸੀਗੀ ਮਤਲਬ ਪਹਿਲੀ ਦੋ ਦੋ ਇੱਕ ਦੋ ਚ ਵਿਕ ਗਈ ਉਦੋਂ ਬਾਅਦ।
ਦੇਖੋ ਅਸੀਂ ਪਤਾ ਕੀ ਹੈ ਜੀ, ਜਿਹੜਾ ਆਪਾਂ ਕੋਈ ਵੀ ਕਨਸੈਪਟ ਨਵਾਂ ਲੈ ਕੇ ਆਉਂਦੇ ਆ, ਉਹਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ।
ਜੀ
ਦੇਖੋ ਸਾਡਾ ਕੀ ਮੋਟਿਵ ਸੀਗਾ, ਪਹਿਲਾਂ ਅਸੀਂ ਇਹ ਸੋਚਦੇ ਸੀ ਵੀ ਚਲੋ ਜੇ ਕੋਈ ਕਸਟਮਰ ਸਾਡੇ ਕੋਲੇ ਆਉਂਦਾ ਤਾਂ ਅਸੀਂ ਉਹਨੂੰ ਨਾਰਾਜ਼ ਨਹੀਂ ਕਰਦੇ, ਵੀ ਉਹ ਉਹਦਾ ਪੰਜਾਹ ਹਜ਼ਾਰ ਦਾ ਬਜਟ ਹੋਵੇ, ਉਹਦਾ ਲੱਖ ਰੁਪਏ ਦਾ ਬਜਟ ਹੋਵੇ, ਉਹਦਾ ਪੰਜ ਲੱਖ ਦਾ ਬਜਟ ਹੋਵੇ, ਵੀ ਅਸੀਂ ਉਹਨੂੰ ਚੀਜ਼ ਕਰਕੇ ਦੇਵਾਂਗੇ।
ਹਾਂ ਹੂੰ ਹੂੰ
ਪਰ ਹੁਣ ਕਾਰਨ ਕੀ ਹੈ ਵੀ ਹਰ ਇੱਕ ਚੀਜ਼ ਬੰਦਾ ਵਧੀਆ ਭਾਲਦਾ, ਕੋਈ ਇਹ ਤਾਂ ਕਹਿੰਦਾ ਨਹੀਂ ਵੀ ਸਾਨੂੰ ਪੰਜਾਹ ਹਜ਼ਾਰ 'ਚ ਮਾੜੀ ਚੀਜ਼ ਲਾ ਕੇ ਦੇ ਦੇ, ਮਾੜੀ ਚੀਜ਼ ਕਹੇ ਤਾਂ ਆਪਾਂ ਮਾੜੀ ਲਾ ਕੇ ਦੇ ਦਈਏ।
ਹਾਂ
ਪਰ ਹੁਣ ਆਪਾਂ ਨੇ ਇਹ ਚੀਜ਼ ਕਰ ਲਈ ਵੀ ਰੇਟ ਬਿਲਕੁਲ ਜੈਨੂਅਨ ਤੋਂ ਜੈਨੂਅਨ ਰੱਖਣੇ ਆ, ਜਿੱਥੇ ਮਰਜ਼ੀ ਪਤਾ ਕਰਕੇ ਆ ਜਾਓ, ਅੱਧ ਦਾ ਰੇਟ ਦਾ ਫਰਕ ਪਾ ਦਾਂਗੇ। ਔਰ ਜਿਹੜੀ ਚੀਜ਼ ਆ ਉਹ ਪੂਰੀ ਹਾਈ ਫਾਈ ਕੁਆਲਿਟੀ ਦੀ ਵਰਤ।
ਟਾਈਮਿੰਗ ਦਾ, ਕਿਉਂਕਿ ਵਿਆਹ ਵੂ ਕਰਨੇ ਹੁੰਦਾ ਲੋਕਾਂ ਨੇ, ਕਿਤੇ ਰਸੋਈ ਆਪਣੀ ਰਾਹ 'ਚ ਹੀ ਨਾ ਜੇ ਟਾਈਮਿੰਗ ਜਿਹੜੀ ਜਿਹੜੀ ਦੇਤੀ ਡੈਡਲਾਈਨ ਦੇ ਵਿੱਚ ਹੋ ਜਾਂਦਾ ਤੇ ਨਹੀਂ ਹੁੰਦਾ ਕੰਪਲੀਟ ਕੰਮ।
ਤਕਰੀਬਨ ਦੇਖੋ ਮਾੜਾ ਮੋਟਾ ਤਾਂ ਹੋ ਜਾਂਦਾ ਇੱਧਰ ਉੱਧਰ, ਜਿਵੇਂ ਆਪਾਂ ਬਾਹਲਾ ਵੀ ਨਹੀਂ ਕਰਦੇ ਹੈਗੇ, ਤਕਰੀਬਨ ਤਕਰੀਬਨ ਐ ਵੀ ਕਿਚਨ ਲੱਗ ਜਾਂਦੀ ਹੈ।
ਕਿਚਨ ਜਿਹੜਾ ਹੈਗਾ ਲੱਗ ਜਾਂਦਾ ਤੇ ਉਦੋਂ ਬਾਅਦ ਆਪਾਂ ਗੱਲ ਕਰਦੇ ਆ ਵੀਰ ਮੇਰੇ, ਉਹ ਆਹ ਜਿਹੜਾ ਹੈਗਾ ਆਹ ਤਾਂ ਸਾਰੇ ਦਾ ਸਾਰਾ ਪੱਥਰ ਲਾਇਆ ਫਿਰ ਬਾਈ ਆ ਉੱਪਰ।
ਇਹ ਗ੍ਰੇਨਾਈਟ ਹੈ ਜੀ, ਨੈਨੋ ਗ੍ਰੇਨਾਈਟ ਕਹਿੰਦੇ ਨੇ ਇਹਨੂੰ, ਸਭ ਤੋਂ ਮਹਿੰਗਾ ਪੱਥਰ ਹੈ।
ਅੱਛਾ ਅੱਛਾ, ਨੈਨੋ ਗ੍ਰੇਨਾਈਟ ਲਾ ਕੇ ਦਿਓਗੇ
ਤੁਸੀਂ ਜਦੋਂ ਆਪਣੇ ਘਰ ਨੂੰ ਪਲਾਸਟਰ ਕਰਨ ਲੱਗਦੇ ਆ, ਕਈ ਘਰਾਂ ਦੇ ਵਿੱਚ, ਕਿਉਂਕਿ ਹੁਣ ਅਸੀਂ ਤਾਂ ਰੋਜ਼ ਕੋਠੀਆਂ 'ਚ ਰਹਿਣਾ ਹੁੰਦਾ ਕੋਟਲੀ ਵੀਰੇ, ਸਾਨੂੰ ਜੇ ਕੋਈ ਨੌਲੇਜ ਹੈਗੀ ਆ ਤਾਂ ਕੋਠੀਆਂ ਬਾਰੇ ਆ, ਹੋਰ ਕਿਸੇ ਚੀਜ਼ ਬਾਰੇ ਸਾਨੂੰ ਦੇਖੋ ਨੌਲੇਜ ਹੈ ਨਹੀਂ।
ਜੀ? ਜੀ ਜੀ। ਅੱਛਾ, ਹਾਂ
ਜਦੋਂ ਤੁਸੀਂ ਪਲਾਸਟਰ ਕਰਨੀ ਆ ਕੋਠੀ, ਉਸ ਤੋਂ ਪਹਿਲਾਂ ਸਾਥੋਂ ਮੇਜਰਮੈਂਟ ਕਰਵਾ ਲਓ।
ਠੀਕ ਹੈ।
ਤੁਹਾਡੇ ਘੱਟੋ ਘੱਟ ਐ ਮੰਨ ਕੇ ਚੱਲੋ ਵੀ ਅਸੀਂ ਬਾਹਲਾ ਨਹੀਂ ਕਹਿੰਦਾ, ਵੀਹ ਤੀਹ ਹਜ਼ਾਰ ਰੁਪਏ ਤਾਂ ਉਹਦੀ ਫਾਇਦਾ ਕਰਿਆ ਆਵਾਂਗੇ ਪਹਿਲਾਂ ਹੀ, ਕਿਉਂਕਿ ਉਹਦੇ ਵਿੱਚ ਕੀ ਰੱਖਣਾ, ਕਿਹੜਾ ਪੁਆਇੰਟ ਕਿੱਥੇ ਰੱਖਣਾ, ਕਿਹੜੀ ਚੀਜ਼ ਕਿੱਥੇ ਲਾਉਣੀ ਹੈ, ਕਿਵੇਂ, ਅਸੀਂ ਸਾਰੀ ਗਾਈਡ ਕਰ ਦਿੰਦੇ ਹਾਂ ਕਸਟਮਰ ਨੂੰ।
ਇਹ ਪਲਾਸਟਰ ਤੋਂ ਪਹਿਲਾਂ ਜੇ ਤੁਹਾਨੂੰ ਬੁਲਾ ਲਏ ਤਾਂ ਹੂੰ
ਜਦੋਂ ਅਗਲੇ ਦੀ ਸੈਲਫ ਪੈ ਗਈ, ਬਿਜਲੀ ਵਾਲਾ ਕੰਮ ਕਰ ਗਿਆ, ਟੂਟੀਆਂ ਵਾਲਾ ਕੰਮ ਕਰ ਗਿਆ, ਉਸ ਤੋਂ ਬਾਅਦ ਤਾਂ ਫਿਰ ਉਹਦੀ ਸਾਰੀ ਪਲੈਨਿੰਗ ਹੱਲ ਜਾਂਦੀ ਹੈ ਨਾ ਸਾਡੀ ਵੀ।
ਸਹੀ ਹੈ,
ਹਾਂ, ਤਾਂ ਕਰਕੇ ਅਸੀਂ ਕਹਿੰਦੇ ਵੀ ਅਗਰ ਕਿਸੇ ਬੰਦੇ ਨੇ ਵਿਜ਼ਿਟਿੰਗ ਕਰਾਉਣੀ ਹੈ, ਸਾਤੋਂ ਕਿਚਨ ਬਣਵਾਉਣੀ ਹੈ, ਤਾਂ ਪਲਾਸਟਰ ਵੇਲੇ, ਪਲਾਸਟਰ ਹੋਏ ਤੋਂ ਬਾਅਦ ਜਦੋਂ ਵੀ ਕਰੋ, ਜਿੰਨਾ ਛੇਤੀ ਹੋ ਸਕਦਾ ਕਹਿਣ ਦਾ ਮਤਲਬ ਕਰਾ ਲਓ।
ਠੀਕ।
ਆਹ ਸੈਲਫਾਂ ਸੁਲਫਾਂ ਤੁਹਾਨੂੰ ਕੁਛ ਪਾਉਣ ਦੀ ਲੋੜ ਨਹੀਂ ਹੈਗੀ, ਕੁਛ ਵੀ ਲਿਆਉਣ ਦੀ ਲੋੜ ਨਹੀਂ ਹੈਗੀ।
ਸਾਰਾ ਕੁਝ ਆਪਾਂ ਹੀ ਨਿਬੇੜ ਕੇ ਜਾਣਾ ਪੈਸਿਆਂ 'ਚ।
ਨਹੀਂ, ਆਪਾਂ ਉਹ ਤਾਂ ਗਾਈਡ ਕਰ ਦਾਂਗੇ। ਜਿਵੇਂ ਹੁਣ ਗ੍ਰੇਨਾਈਟ ਵਗੈਰਾ ਉੱਥੋਂ ਲੋਕਲ ਲੈ ਕੇ ਆਪਾਂ ਰੱਖਿਆ ਜਾਂਦਾ, ਉੱਪਰ ਹੀ ਰੱਖਿਆ ਹੋਇਆ, ਅੱਜ ਕੱਲ੍ਹ ਉੱਪਰ ਦਾ ਹੀ ਟ੍ਰੈਂਡ ਹੈ।
ਠੀਕ ਹੈ। ਇਹ ਸਾਰੀ ਓਪਨ ਰਸੋਈ ਆ ਵੀਰੇ ਅੱਜ ਕੱਲ ਫਿਰ ਸਾਰੀ ਕੋਠੀਆਂ 'ਚ ਓਪਨ ਚੱਲਦੇ ਤੇ ਜਿਹੜੇ ਆਂਦੇ ਆਪਾਂ ਕਹੀਏ ਕੰਧਾਂ ਕੁੰਧਾਂ ਵਾਲੀਆਂ ਵੀ ਚੱਲਦੀਆਂ।
ਇਹਨੂੰ ਤੁਸੀਂ ਸੈਲਫ ਨੂੰ ਜਦੋਂ ਮਰਜ਼ੀ ਆ ਦੇਖੋ, ਇਹ ਇਹਦੇ ਤੇ ਗ੍ਰੇਨਾਈਟ ਰੱਖਿਆ ਹੋਇਆ, ਕਿਸੇ ਸਿਸਟਮ ਨਾਲ ਰੱਖਿਆ ਹੋਇਆ, ਹੁਣ ਤਾਂ ਇਹ ਪੱਕਾ ਹੋਇਆ, ਅਸੀਂ ਕੱਚਾ ਰੱਖਿਆ ਹੋਇਆ। ਕੋਈ ਦੀਵਾਲੀ ਦੁਸਹਿਰੇ ਵੇਲੇ ਸਫਾਈ ਕਰਨੀ ਹੈ, ਕੁਝ ਵੀ ਕਰਨਾ ਤਾਂ ਇਹਨੂੰ ਜਦੋਂ ਮਰਜ਼ੀ ਆਪਾਂ ਉਹ ਕਰ ਸਕਦੇ ਹਾਂ।
ਦੇਖੋ ਯਾਰ, ਆਹ ਤਾਂ ਨਵਾਂ ਟ੍ਰੈਂਡ ਲਿਆਦਾ ਇਹਨੇ। ਇਹ ਤਾਂ ਗ੍ਰੇਨਾਈਟ ਨੂੰ ਵੀ ਐ ਸਲਫਾਂ ਵੀ ਅੱਗੇ ਪਿੱਛੇ ਹੋਣ ਲਾਤੀਆਂ। ਇੰਨਾ ਆਟੋਮੈਟਿਕ ਕੰਮ ਤਾਂ ਫਿਰ ਕੋਈ ਮਿਸਾਲ ਵਾਲਾ ਹੀ ਕਰ ਸਕਦਾ ਕੰਮ। ਤੇ ਇਹ ਸਾਰਾ ਹੀ ਹਿਲਦਾ ਤੇ ਇੰਨਾ ਹੀ ਹਿਲਦਾ ਸੀਗਾ?
ਇਹ ਸਾਰੀ ਫੋਲਡਿੰਗ ਆ ਕਿਚਨ, ਇਹ ਇੱਧਰ ਵੀ ਆ ਜੂਗੀ ਜੇ ਆਪਾਂ ਕਰਾਂਗੇ
ਅੱਛਾ, ਜਿਹੜਾ ਬਣਿਆ ਬਣਾਇਆ ਖਿੱਚ ਕੇ
ਸਾਰਾ। ਇਹਦੇ ਪਿਛਲੇ ਪਾਸੇ ਕੋਈ ਮੰਨ ਲਓ ਤੁਸੀਂ ਨੇ ਛੇ ਮਹੀਨਿਆਂ ਬਾਅਦ ਦੇਖਣਾ ਵੀ ਸਿਉਂਕ ਤਾਂ ਨਹੀਂ ਲੱਗੀ ਜਾਂ ਕੁਝ ਵੀ, ਵੈਸੇ ਆਪਣੇ ਮਟੀਰੀਅਲ ਨੂੰ ਲੱਗਦੀ ਨਹੀਂ, ਜਾਂ ਕੋਈ ਪਿਛਲੇ ਪਾਸੇ ਕੋਈ ਮੰਨ ਲਓ ਚੂਹਾ ਤਾਂ ਨਹੀਂ ਵੜਿਆ, ਉਹ ਚੀਜ਼ਾਂ ਮਾੜੇ ਇੱਧਰ ਨੂੰ ਕਰੋ, ਪਿੱਛੇ ਸਾਰਾ ਝਾੜੂ ਮਾਰੋ, ਓਕੇ ਦੀ ਓਕੇ।
ਇਹ ਇਹੋ ਜਿਹਾ ਕਿਚਨ ਬਣਾਉਂਦੇ ਆ ਵੀ ਇੰਨਾ ਫਲੈਕਸੀਬਲ, ਇਹਨੂੰ ਖਿੱਚ ਕੇ ਭਾਵੇਂ ਅੱਗੇ ਕਰ ਲਓ, ਪਿੱਛੇ ਕਰ ਲਓ, ਲੈ ਜਾਓ ਜਿੱਥੇ ਮਰਜ਼ੀ। ਫਿਰ ਤਾਂ ਮਤਲਬ ਕਿ ਚੇਂਜ ਵੀ ਕਰ ਦੇਗਾ ਪੈਟਰਨ ਸਾਰਾ ਸਾਰਾ ਜਦੋਂ ਜੀ ਕੀਤਾ ਹੈ।
ਹਾਂ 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 ਔਰ ਹੁਣ ਆਪਾਂ ਨੇ ਚੇਂਜ ਹੀ ਕੀਤਾ ਇਹ। ਪਹਿਲਾਂ ਆਪਾਂ ਨੇ ਸੌ ਕਿਚਨ ਦੂਸਰੇ ਪੈਟਰਨ ਦੀ ਲਾਈ ਹੈ, ਹੁਣ ਆਪਾਂ ਨੇ ਦੁਬਾਰਾ ਚੇਂਜ ਕਰਤਾ।
ਸੋ
ਬਾਕੀ ਸਾਡੇ ਕੋਲੇ ਆਹ ਰੂਮ ਕਾਬੋਰਡਾਂ ਦੀ ਬਹੁਤ ਡਿਮਾਂਡ ਆਈ ਸੀ, ਜਿਹੜੇ ਅੰਦਰ ਬਾਰਡਰ ਵਾਲ ਹੁੰਦੇ ਨਾਲ ਕਹਿੰਦਾ ਵੀਰੇ ਅਸੀਂ ਕਿਚਨ ਤੁਹਾਡੇ ਤੋਂ ਬਣਵਾ ਲਈ ਤਾਂ ਦੂਸਰੇ ਮਿਸਤਰੀ ਫਿਰ ਤੈਨੂੰ ਪਤਾ ਲੱਗਣ ਲੱਗ ਜਾਂਦੇ ਨੇ।
ਹਾਂ, ਹੱਥ ਉਹ ਕੰਮ ਨਹੀਂ ਫੜਦੇ, ਕਹਿੰਦੇ ਛੋਟਾ ਹੈ।
ਹਾਂ, ਬਥੇਰੇ ਸਾਰਾ ਕੁਝ ਹੀ ਕਰਦੇ ਨੇ ਯਾਰ, ਬੇਈਮਾਨਾ ਬਹੁਤ ਵਧਿਆ ਪਿਆ ਲੋਕਾਂ 'ਚ। ਬਥੇਰੇ ਸਾਡੇ ਕਿਚਨਾਂ ਵੀ ਲੋਕਾਂ ਨੇ ਫਰਕ ਵੀ ਪਵਾਏ ਨੇ, ਲੜਾਈਆਂ ਵੀ ਪਵਾਈਆਂ ਨੇ, ਪਰ ਅਸੀਂ ਇਹ ਚੀਜ਼ਾਂ ਤੇ ਥੋੜ੍ਹਾ ਜਿਹਾ ਘੱਟ ਹੀ ਧਿਆਨ ਦਿੰਦੇ, ਦਬਦੇ ਦੁਬਦੇ ਅਸੀਂ ਹੈ ਨਹੀਂ।
ਇਹ ਦਬਦਾ ਨਹੀਂ ਗਾ ਅਸਲ ਦੇ ਵਿੱਚ ਬਾਈ।
ਨਾਲੇ ਆਹ ਲੰਡੂ ਪੰਜੂ ਬੰਦੇ ਨੂੰ ਤਾਂ ਜ਼ਮੀਨ ਦਬਦੇ ਅਸੀਂ।
ਜਦ ਮੈਨੂੰ ਐ ਦੱਸ, ਇਹਦਾ ਦੱਸ ਜਿਹੜਾ ਆਪਣਾ ਜਿਹੜਾ ਕੱਪ ਬੋਰਡ ਹੈ।
ਇਹ ਇੱਕ ਰੂਮ ਕਾਬੋਰਡ ਹੈ ਜੀ, ਇਹਦੇ ਵਿੱਚ ਬਹੁਤ ਸਾਰੀਆਂ ਅਸੈਸਰੀਆਂ ਪੈ ਜਾਂਦੀਆਂ ਨੇ। ਆਪਾਂ ਨੇ ਤਾਂ ਨਹੀਂ ਇਹਦੇ ਵਿੱਚ ਵੀਡੀਓ 'ਚ ਦਿਖਾਈਆਂ ਨਾ, ਫਿਰ ਕਸਟਮਰ ਥੋੜ੍ਹਾ ਕਹਿੰਦਾ ਵੀ ਇਹੀ ਰੇਟ 'ਚ ਇਹੀ ਦਿਓ ਜਾਂ ਆਹ ਲਾ ਕੇ ਦਿਓ।
ਠੀਕ ਹੈ। ਹੁਣ ਉਹਨਾਂ ਕੱਪ ਕੱਪ ਬੋਰਡ ਦਾ ਰੇਟ ਤਾਂ ਦੱਸ ਦੇ ਕਿ ਕੀ ਹੋਊਗਾ ਇਹ।
ਕਾਬੋਰਡ ਦਾ ਰੇਟ ਤੁਹਾਨੂੰ ਅਕ੍ਰੈਲਿਕ ਸ਼ੀਟ ਲਾ ਕੇ ਵਧੀਆ pure H D H M R ਦੇ ਵਿੱਚ ਬਾਰਾਂ ਸੌ ਰੁਪਏ ਸਕੁਅਰ ਫੁੱਟ ਦੇ ਦਾਂਗੇ।
ਹਾਂ, ਬਾਰਾਂ ਸੌ ਸਕੁਅਰ ਰੁਪਏ ਸਕੁਅਰ ਫੁੱਟ ਨੂੰ ਤੁਸੀਂ ਕੱਪ ਬੋਰਡ ਲੈ ਸਕਦੇ ਹੋ। ਤੇ ਕੱਪ ਬੋਰਡ ਵੀਰੇ ਬੋਲਦਾ ਅਸਲ ਦੇ ਵਿੱਚ ਪਿਆ ਪਿਆ ਵੀ ਹਨਾ, ਤੇ ਕਿਆ ਬਾਤ ਹੈ,
ਇਹਦੇ ਵਿੱਚ ਬਹੁਤ ਸਾਰੀਆਂ ਅਸੈਸਰੀਆਂ ਪੈ ਜਾਂਦੀਆਂ ਨੇ, ਜਿੰਨਾ ਮਰਜ਼ੀ ਤੁਸੀਂ ਪੂਰੇ ਪਸੰਦ ਕਰਾਵਾਂਗੇ ਕੀ ਪਾਉਣਾ ਕੀ ਨਹੀਂ ਪਾਉਣਾ।
ਕੀ ਪਾਉਣਾ ਕੀ। ਤੇ ਇਹ ਸੱਚ ਯਾਰ, ਜਿਹੜਾ ਇਹ ਆਹ ਮਟੀਰੀਅਲ ਲਾਈ ਹੈ, ਲੱਕੜੇ ਕਿਹੜੀ ਕੰਪਨੀ ਦੀ ਲਾਈ ਹੈ ਫਿਰ? ਐਚ ਡੀ
ਇਹ ਅੱਜ ਤੁਹਾਨੂੰ ਉਧਰ ਆਪਾਂ ਕੱਚੀ ਦਿਖਾ ਦਿੰਦੇ ਹਾਂ।
ਸੋ ਅਸੀਂ ਹੁਣ ਉਸ ਪੋਰਸ਼ਨ ਦੇ ਵਿੱਚ ਆਂਗੇ ਜਿੱਥੇ ਇਹ ਤਿਆਰ ਕੀਤੀ ਜਾਂਦੀ ਹੈ। ਮਾੜਾ ਦੱਸ ਵੀਰੇ ਸਾਰੇ ਦਾ ਸਾਰਾ ਸਿਸਟਮ।
ਇਹ ਦੇਖੋ ਜੀ, ਸਾਰੀ ਜਿਹੜੀ ਕਿਚਨ ਆ ਮੰਨ ਲਓ ਇਹ full H D H M R ਦੇ ਬਣੀ ਵਿੱਚ ਹੋਈ ਆ। ਇਹ ਸਾਰੀ ਮੰਨ ਲਓ ਇਹ ਹਾਲੇ ਕੱਚੀ ਆ ਹੁਣ, ਇਸ ਤੋਂ ਬਾਅਦ ਇਹ 'ਤੇ ਐਕਰੈਲਿਕ ਸ਼ੀਟ ਲੱਗੂਗੀ, ਫਿਨਿਸ਼ਿੰਗ ਹੋਊਗੀ, ਇਹਦੇ ਵਿੱਚ ਅਸੈਸਰੀਆਂ ਪੈਣਗੀਆਂ।
ਠੀਕ ਆ ਬਾਈ,
ਇਹ ਕੱਚੀ ਹੈ ਜਿਹੜੀ ਕੱਚੀ ਕਿਚਨ ਮੰਨ ਲਓ ਵੀ ਟੈਂਡਮ ਟੁੰਡਮ ਵਗੈਰਾ ਸਾਰੇ ਅਸੀਂ ਇੱਕ ਵਾਰ ਕੱਚਾ ਕਰਕੇ ਪੂਰਾ ਫਿਰ ਸਾਈਜ਼ ਦੁਬਾਰੇ ਮੁੰਡਾ ਮਿਣ ਕੇ ਲਿਆਉਂਦਾ ਵੀ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆ ਜਾਏ।
ਓਕੇ
ਜਿਵੇਂ ਕੋਈ ਵੀ ਚੀਜ਼ ਤੁਸੀਂ ਦੇਖੋਗੇ, ਕੋਈ ਵੀ ਤੁਹਾਨੂੰ ਕੰਪਨੀ ਵਾਲਾ ਨਹੀਂ ਦਿਖਾਉਂਦਾ ਇਹ ਚੀਜ਼। ਜਿਵੇਂ ਅਸੀਂ ਛੋਟੀ ਤੋਂ ਛੋਟੀ ਚੀਜ਼ ਦਾ ਵੀ ਧਿਆਨ ਰੱਖਦੇ ਵੀ ਕਬਜ਼ਾ ਵੀ ਅਗਲੇ ਦੇ ਜਾ ਕੇ ਘਰੇ ਖੋਲ੍ਹਣਾ ਜਾਵੇ।
ਜੀ, ਕੀ ਬਾਤ ਹੈ
ਤੁਸੀਂ ਆ ਕੇ ਉਰੇ ਇਹੀ ਚੀਜ਼ਾਂ ਦੇਖਣੀਆਂ ਨੇ। ਜਿਵੇਂ ਆਹ ਦੇਖੋ, ਇਹਦੇ ਉੱਪਰਲਾ ਟੌਪ ਲਾਇਆ ਹੋਇਆ, ਇਹਦੇ ਟੌਪ ਦੇ ਨਾਲ ਕੀ ਆ, ਇਹ ਜਿਹੜਾ ਗ੍ਰੇਨਾਈਟ ਇਹਦੇ ਉੱਤੇ ਰੱਖਿਆ ਜਾਊਗਾ, ਇਹਦੇ ਉੱਪਰ ਪੈ ਜਾਊਗੀ ਸਿਲੀਕੋਨ, ਕੱਲ੍ਹ ਨੂੰ ਇਹਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਜੀ, ਕੀ ਮਤਲਬ ਜਿਹੜਾ ਆਪਾਂ ਗ੍ਰੈਨਾਈਟ ਮਤਲਬ ਜਿਹੜੀ ਸਿੱਧੀ ਟਾਣ ਸੀ ਹੁਣ ਉਹ ਆ ਜਿਹੜੀ ਇਹ ਮੇਨ ਫਰੰਟ ਆ ਗਿਆ ਹਨਾ।
ਹਾਂ, ਇਹਦੇ ਹਾਂ ਇਹਦੇ ਵਿੱਚ ਐ ਨਹੀਂ ਹੈਗਾ ਵੀ ਵਿੱਚੋਂ ਹਵਾ ਇਹਦੇ ਨਾਲ ਹਵਾ ਕ੍ਰਾਸਿੰਗ ਰਹਿ ਜਾਂਦੀ ਹੈ। ਇਹ ਨਹੀਂ ਹੈਗਾ ਵੀ ਸਿੱਧਾ ਉੱਤੇ ਐ ਲੱਕੜ ਨਾਲ ਜੋੜਤਾ ਵੀ ਕੱਲ੍ਹ ਨੂੰ ਉਹਦੇ ਨਾਲ ਕੋਈ ਪ੍ਰੋਬਲਮ ਆ ਜਾਊਗੀ, ਨਾ, ਉਹ ਚੀਜ਼ ਨਹੀਂ ਹੈਗੀ।
ਅੱਛਾ ਠੀਕ ਹੈ,
ਗ੍ਰੇਨਾਈਟ ਰੱਖਣ ਦਾ ਵੀ ਇੱਕ ਪ੍ਰੋਪਰ ਤਰੀਕਾ ਹੁੰਦਾ।
ਕੀ ਬਾਤ ਹੈ। ਤੇ ਸਾਰਾ ਸਾਰਾ ਫਿਰ ਮਸ਼ੀਨਾਂ ਰਾਹੀਂ ਤਿਆਰ ਹੁੰਦਾ ਬਾਈ ਸਾਰੀ ਸਾਰੀ?
ਸਾਰੀਆਂ ਸੀ ਐਨ ਸੀ ਮਸ਼ੀਨਾਂ ਨੇ ਜੀ, ਜਿਹੜੀ ਕੋਈ ਕਢਾਈ ਹੁੰਦੀ ਆ ਜਾਂ ਜਿਹੜਾ ਕੋਈ ਡਿਜ਼ਾਈਨ ਪਾਉਣਾ ਜਾਂ ਜਿਹੜੀ ਜਿਵੇਂ ਆਹ ਹੁਣ ਆਹ ਦੇਖੋ ਕਿਸੇ ਰਾਊਂਡ ਕਿਚਨ ਆ ਗਈ, ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਆ, ਸਾਡੇ ਤੋਂ ਕੁਛ ਬਾਹਰ ਨਹੀਂ ਹੈਗਾ ਵੀਰੇ ਕੋਟਲੀ।
ਠੀਕ ਹੈ। ਮਤਲਬ ਕੀ ਆ ਵੀਰੇ, ਇਹਦੇ ਕੋਲੇ ਇੰਨੀਆਂ ਕੁ ਮਸ਼ੀਨਾਂ ਵੀ ਮਾੜੇ ਘਰ ਦਾ ਤਾਂ ਮੈਂ ਕਹਣਾ ਸਮਾਨ ਜਿਹੜਾ ਹੈਗਾ ਵਿਹੜਾ ਜਿਹੜਾ ਹੈਗਾ ਮਸ਼ੀਨਾਂ ਨਾਲ ਹੀ ਭਰ ਦਿੰਦਾ ਹੈ ਨਾ ਬੰਦੇ ਦਾ।
ਹਾਂ, ਮਟੀਰੀਅਲ ਤੁਸੀਂ ਚੈੱਕ ਕਰਨਾ, ਰੇਟ ਅਸੀਂ ਦੇਣਾ।
ਬਿਲਕੁਲ, ਤੁਸੀਂ ਦੇਖ ਲਓ ਵੀ ਇੰਚ ਇੰਚ ਵੀ ਜਿਹੜਾ ਹੈਗਾ ਨਾ, ਮਤਲਬ ਦਸ ਇੰਚ, ਪੰਦਰਾਂ ਇੰਚ, ਵੀਹ ਇੰਚ, ਮਤਲਬ ਇੰਚ ਇੰਚ ਕੱਟਦਾ ਇਹ ਬੰਦਾ, ਮਤਲਬ ਕਿਉਂਕਿ ਜਿਹੜਾ ਮਸ਼ੀਨ ਨਾਲ ਚੀਜ਼ ਤਿਆਰ ਹੁੰਦੀ ਹੈ, ਪਹਿਲੀ ਗੱਲ ਛੇਤੀ ਤਿਆਰ ਹੁੰਦੀ ਹੈ। ਦੂਜਾ ਜਿਹੜਾ ਆਪਾਂ ਗੱਲ ਕਰੀਏ ਜਿਹਦੇ ਕੋਲ ਤੁਸੀਂ ਜਿਹੜੀ ਇਹ ਰਸੋਈ ਆ ਸਿੱਧੀ ਆਪਾਂ ਕਹੀਏ ਫੈਕਟਰੀ ਤੋਂ ਚੱਕਣੀ ਆ, ਫੈਕਟਰੀ ਵਾਲਿਆਂ ਤੁਹਾਡੇ ਘਰੇ ਲਾਉਣੀ ਆ ਸਿੱਧਾ ਸਿੱਧਾ ਜਾ ਕੇ, ਤਾਂ ਤੁਹਾਨੂੰ ਆਪ ਨੂੰ ਵੀ ਪਤਾ ਲੱਗਣਾ ਵੀ ਵਾਕਈ ਬਾਈ ਹੁਣ ਜਿਹੜਾ ਕਮਾਲ ਦੀਆਂ ਚੀਜ਼ਾਂ ਜਿਹੜੀਆਂ ਬਣ ਰਹੀਆਂ। ਬਾਕੀ ਹੱਥ ਦੀ ਮਜ਼ਬੂਤੀ ਤੇ ਕਿਤੇ ਮਸ਼ੀਨ ਦੀ ਮਜ਼ਬੂਤੀ ਦਾ ਤੁਹਾਨੂੰ ਪਤਾ ਹੀ ਹੈ, ਜ਼ਮੀਨ ਅਸਮਾਨ ਦਾ ਫਰਕ ਪਾ ਦਿੰਦੇ ਆ। ਹਾਂਜੀ
ਬਾਕੀ ਤੁਸੀਂ ਉਰੇ ਆ ਕੇ ਜਿਵੇਂ ਕਈ ਵਾਰ ਕੀ ਹੁੰਦਾ, ਕਿਸੇ ਜ਼ਿਆਦਾ ਵੱਡੀ ਕੰਪਨੀ ਦੀਆਂ ਡੀਲਿੰਗਾਂ ਹੁੰਦੀਆਂ ਨੇ ਜਾਂ ਆਫਿਸ ਬਣੇ ਹੁੰਦੇ ਨੇ ਵੱਡੇ ਵੱਡੇ, ਉੱਥੇ ਡੀਲ ਕਰਦੇ ਨੇ ਉਹ ਹੈਟਿਕ ਵਗੈਰਾ ਪੰਜ ਪੰਜ ਸੱਤ ਸੱਤ ਲੱਖ ਰੁਪਏ ਵੈਸੇ ਹੀ ਲੈ ਲੈਂਦੇ ਨੇ, ਨਾਰੀ ਪਾਰਟੀਆਂ ਦੇ ਵੀ ਦਿੰਦੀਆਂ ਨੇ ਪੈਸੇ। ਪਰ ਮੇਰੀ ਸੋਚ ਇਹ ਹੁੰਦੀ ਆ ਵੀ ਚਲੋ ਇੱਕ ਵਾਰ ਆਪਾਂ ਨੂੰ ਹਨਾ ਪਤਾ ਲੱਗ ਜੇ ਵੀ ਉੱਥੇ ਕੀ ਲੱਗ ਰਿਹਾ, ਉਰੇ ਕੀ ਲੱਗ ਰਿਹਾ।
ਜੀ, ਬਿਲਕੁਲ
ਉੱਥੇ ਵੀ ਉਹੀ ਚੀਜ਼ ਲੱਗ ਰਹੀ ਆ, ਉਰੇ ਵੀ ਇਹੀ ਚੀਜ਼ ਲੱਗ ਰਹੀ ਹੈ, ਫਿਰ ਪੈਸਿਆਂ ਦਾ ਦੋ ਲੱਖ ਰੁਪਏ ਦਾ ਫਰਕ ਹੈ, ਫਿਰ ਤਾਂ ਉਰੇ ਹੀ ਬਣਵਾਉਣ ਦਾ ਫਾਇਦਾ।
ਬਿਲਕੁਲ।
ਅਗਰ ਕੋਈ ਪੈਸਿਆਂ ਦਾ ਨਹੀਂ ਫਰਕ ਹੈਗਾ, ਫਿਰ ਜਿੱਥੋਂ ਮਰਜ਼ੀ ਕੋਈ ਕਸਟਮਰ ਬਣਵਾ ਸਕਦਾ।
ਬਾਕੀ ਤੁਸੀਂ ਦੇਖਿਆ ਹੋਣਾ ਮਿਸਾਲ ਨੂੰ, ਜੇ ਮੇਰੀਆਂ ਵੀਡੀਓ ਦੇਖਿਆ ਹੋਣਾ, ਲਗਭਗ ਇਹ ਮੁੰਡੇ ਨੇ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ ਪਹਿਲਾਂ ਪੱਲਿਆਂ ਦੇ ਵਿੱਚ, ਉਦੋਂ ਬਾਅਦ ਪਿਛਲੇ ਲਗਭਗ ਛੇ ਸੱਤ ਮਹੀਨਿਆਂ ਤੋਂ ਇਹਨੇ ਰਸੋਈਆਂ ਦੇ ਵਿੱਚ, ਸਾਲ ਹੋ ਗਿਆ ਆਈ ਨਹੀਂ ਪਤਾ ਲੱਗਦਾ, ਟਾਈਮ ਹੀ ਨਹੀਂ ਲੱਗਦਾ ਵੀ ਕਦੋਂ ਆਉਣਾ ਗਾ, ਸਾਲ ਜਿਹੜਾ ਹੋ ਗਿਆ ਰਸੋਈਆਂ ਦੇ ਵਿੱਚ ਇਹਨੇ ਪੂਰਾ ਤਹਿਲਕਾ ਮਚਾ ਚੁੱਕਿਆ।
ਹਾਂ, ਸਾਲ ਡੇਢ
ਪਰ ਬੰਦੇ ਨੇ ਇਹ ਅਸਲ ਦੇ ਵਿੱਚ ਆਪ ਖੁਦ ਜਿਹੜਾ ਹੈਗਾ ਕਾਰਪੈਂਟਰ ਦਾ ਕੰਮ ਕਰਕੇ ਇੱਥੋਂ ਤੱਕ ਪਹੁੰਚਿਆ, ਫੈਕਟਰੀਆਂ ਤੱਕ, ਕਾਰਨ ਤੁਹਾਡੇ ਸਾਥ ਨਾਲ ਤੇ ਲਗਾਤਾਰ ਆਪਦੀ ਕੁਆਲਿਟੀ ਨਾਲ, ਹੈ ਨਾ ਬਾਈ?
ਇੱਕ ਸਾਲ ਦੇ ਵਿੱਚ ਆਪਾਂ ਨੇ ਜਿਹੜੇ ਕੋਈ ਐ ਮੰਨ ਕੇ ਚੱਲੋ ਵੀ ਵੀਹ ਵੀਹ ਸਾਲ ਪੁਰਾਣੀਆਂ ਕੰਪਨੀਆਂ ਨੇ ਜਿੰਨੀਆਂ ਕਿਚਨਾਂ ਕੱਢ ਸਕੀਆਂ, ਉਦੋਂ ਡਬਲ ਕਿਚਨ ਆਪਾਂ ਨੇ ਇੱਕ ਸਾਲ 'ਚ ਕੱਢਤੀਆਂ।
ਹਾਂ ਬਿਲਕੁਲ। ਮੂਸੇ ਵਾਲਾ ਹੋਇਆ ਕਹਿੰਦਾ ਮਤਲਬ ਚਾਰ ਸਾਲ 'ਚ ਉਹਨੇ ਖਾ ਦੇਣੇ ਜਿੰਨੇ ਦੁਨੀਆ ਨੇ ਪੂਰੀ ਉਮਰ ਚ ਖਾਣੇ
ਜਿਹੜਾ ਕਸਟਮਰ ਜਿਹਨੂੰ ਤਾਂ ਪਤਾ ਹੀ ਨਹੀਂ ਹੈਗਾ, ਉਹਦੇ ਵਾਸਤੇ ਡੇਢ ਦੋ ਲੱਖ ਰੁਪਏ ਬਹੁਤ ਵੱਡੀ ਰਕਮ ਹੈ।
ਜੀ।
ਜਿਹਨੂੰ ਪਤਾ ਵੀ ਉੱਥੋਂ ਮੈਂ ਪੰਜ ਦੀ ਪੁੱਛ ਕੇ ਆਇਆ, ਉਹ ਦੋ ਦੀ ਉਰੇ ਉਹਦੀ ਕਹਿ ਦਿੰਦੇ ਵੀਰੇ ਲਾ ਦੇ ਬਸ ਕੇ, ਬਾਹਰ ਹੀ ਨਹੀਂ ਹੈਗਾ ਅਗਲਾ।
ਬਿਲਕੁਲ। ਤੇ ਤੇ ਮੰਨ ਲਾ ਆਹ ਸਾਰਾ ਸਾਰਾ ਜਿਵੇਂ ਗੋਲ ਕਿਚਨਾਂ ਬਣਾਈਆਂ, ਸਾਰੇ ਸਾਰੇ ਇਹ ਮਸ਼ੀਨਾਂ ਨੇ ਕੱਟਣੀਆਂ ਹੈ ਬਾਈ ਸਾਰਾ।
ਸਾਰੀਆਂ ਮਸ਼ੀਨੀ ਕੰਮ ਹੁੰਦਾ ਵੀਰੇ, ਹੈਂਡ ਵਰਕ ਨਹੀਂ, ਸਾਰਾ ਮਸ਼ੀਨੀ।
ਤੇ ਆ ਆਹ ਵੀ ਸਾਰਾ ਜਿਹੜਾ ਜਿਹੜੇ ਸਕਰੂ ਵੀ ਮਸ਼ੀਨ ਲਾਉਂਦੀ ਹੈ ਬਾਈ।
ਹਾਂ ਹਾਂ, ਪਹਿਲਾਂ ਮੇਖਾਂ ਲੱਗ ਜਾਂਦੇ, ਹੁਣ ਇਹ ਸਕਰੂ ਲਾਉਣ ਲੱਗੇ ਬਸ।
ਐਜ ਬੈਂਡਿੰਗ, ਟੇਪਾਂ, ਸਾਰਾ ਕੰਮ ਤਕਰੀਬਨ ਨੱਬੇ ਪਰਸੈਂਟ ਕੰਮ ਹੈ ਜਿਹੜਾ ਮਸ਼ੀਨੀ ਹੈ, ਦਸ ਪਰਸੈਂਟ ਹੈਂਡ ਵਰਕ ਹੈ।
ਜੇ ਤੁਸੀਂ ਦੇਖੀ ਜਾਓ ਪਿੱਛੇ, ਮੰਨ ਲਾ ਵੀ ਆਪਾਂ ਕਹੀਏ ਇਹਦੇ ਇੱਕ ਮੰਨ ਲਾ ਆਪਾਂ ਅੱਧੀ ਦਰਜਨ ਜਿਹੜਾ ਹੈਗਾ ਕੰਮ ਇਹ ਆ। ਮੰਨ ਲਾ ਆਪਾਂ ਕਹੀਏ ਕਿੰਨੇ ਬੰਦੇ ਆ ਤੇਰੇ ਨਾਲ ਬਈ ਕੰਮ ਕਰਨ ਵਾਲੇ ਟੋਟਲ ਟੀਮ?
ਬੰਦਾ ਸਾਡੇ ਕੋਲ ਟੋਟਲ ਟੀਮ ਤਾਂ ਸਾਡੀ ਹੋਊਗੀ ਸੌ ਬੰਦੇ ਦੀ, ਪਰ ਅਸੀਂ ਫੈਕਟਰੀ ਦੇ ਵਿੱਚ ਹੈਗੇ ਆ ਤੀਹ ਬੰਦੇ ਕੰਮ ਕਰਦੇ।
ਅੱਛਾ, ਤੀਹ ਬੰਦੇ। ਮੰਨ ਲਾ ਤੀਹ ਬੰਦੇ ਜਿਹੜਾ ਹੈਗਾ ਮਸ਼ੀਨ ਨਾਲ ਜੇ ਦੂਜੂ ਬੰਦੇ ਨੇ ਕੰਮ ਕਰਨਾ, ਕਿੰਨੇ ਬੰਦੇ ਦਾ ਕੰਮ ਕਰ ਜਾਂਦੇ ਤੀਹ ਬੰਦੇ ਯਾਰ?
ਇੱਕ ਮਸ਼ੀਨ ਹੀ ਵੀਹ ਬੰਦਿਆਂ ਦਾ ਕੰਮ ਕਰ ਦਿੰਦੀ ਹੈ ਜਿਹੜੀ ਉਰੇ ਇੱਕ ਮਸ਼ੀਨਾਂ ਨੇ ਸਾਡੇ ਕੋਲੇ।
ਠੀਕ ਹੈ,
ਬਾਕੀ ਬੰਦੇ ਸਾਰੇ ਐਕਸਪਰਟ ਰੱਖੇ ਹੋਏ ਨੇ, ਮਿਸਤਰੀ ਬੰਦੇ ਰੱਖੇ ਹੋਏ ਨੇ।
ਠੀਕ ਹੈ,
ਸਭ ਤੋਂ ਵੱਡੀ ਗੱਲ ਆ ਵੀ ਲੋਕਲ ਬੰਦੇ ਨੇ ਸਾਰੇ, ਕੋਈ ਬਾਹਰਲੀ ਟੀਮ ਨਹੀਂ ਹੈਗੀ, ਕੋਈ ਭਈਆਂ ਦੀ ਟੀਮ ਨਹੀਂ ਹੈਗੀ, ਕੋਈ ਯੂਪੀ ਨਹੀਂ, ਕੋਈ ਐਮਪੀ ਨਹੀਂ, ਸਾਰੇ ਆਪਦੀ ਭਾਈ ਭੈਣ ਨੇ ਸਾਰੇ।
ਲੋਕਲ ਬੰਦੇ ਨੇ ਬਿਲਕੁਲ। ਸੋ ਮੈਂ ਆਸ ਕਰਦਾ ਕਿ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੇ ਹੋ। ਜੇਕਰ ਤੁਸੀਂ ਆਪਾਂ ਕਹੀਏ ਰਸੋਈ ਤਿਆਰ ਕਰਵਾਉਣੀ ਚਾਹੁੰਦੇ ਹੋ ਹਨਾ, ਤਾਂ ਖਾਸ ਕਰਕੇ ਇਹਨੇ ਇਹ ਗੱਲ ਵੱਡੀ ਕਹੀ ਆ ਵੀ ਜਦੋਂ ਤੁਹਾਡੀ ਕੋਠੀ ਨੂੰ ਪਲਾਸਟਰ ਕਰਨਾ ਨਾ, ਪਲਾਸਟਰ ਕਰਨ ਤੋਂ ਪਹਿਲਾਂ ਹੀ ਜਿਹੜਾ ਹੈਗਾ ਫੋਨ ਜ਼ਰੂਰ ਕਰ ਲਿਓ, ਮੈਜ਼ਰਮੈਂਟ ਕਰਾ ਲਓ, ਤਾਂ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਆਪਾਂ ਜਿਹੜਾ ਹੈਗਾ ਤੁਹਾਡਾ ਉੱਥੇ ਹੀ ਬਚਾ ਦਿਆਂਗੇ ਹਨਾ।
ਹਾਂ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਹੀ, ਮੰਨ ਲਓ ਵੀ ਸਹੀ ਤਕਨੀਕ ਨਾਲ ਸਹੀ ਤਰੀਕੇ ਨਾਲ ਲੱਗ ਜਾਂਦੀਆਂ।
ਬਿਲਕੁਲ। ਸੋ ਮੈਂ ਆਸ ਕਰਦਾ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਣੀ ਆ। ਸਿੱਧਾ ਤੁਸੀਂ ਲੌਂਗੋਵਾਲ ਆਪਾਂ ਕਿ ਮਿਸਾਲ ਵੁੱਡ ਵਰਕਸ ਨਾਲ ਕੰਟੈਕਟ ਕਰ ਸਕਦਾ, ਨੰਬਰ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਸੋ ਜਿਨ੍ਹਾਂ ਨੇ ਆਪਾਂ ਕਿ ਰਸੋਈਆਂ ਤਿਆਰ ਕਰਾਉਣੀਆਂ, ਜ਼ਰੂਰ ਇੱਕ ਵਾਰੀ ਰਸੋਈ ਤਿਆਰ ਜਿੱਥੋਂ ਮਰਜ਼ੀ ਕਰਾਓ, ਇੱਕ ਵਾਰੀ ਗੇੜਾ ਜ਼ਰੂਰ ਮਾਰਿਓ ਹਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।